PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਪਿੰਡ ਭਾਰ ਸਿੰਘਪੁਰ ਵਿਖੇ ਲੈ ਕੇ ਚੱਲੇ ਹਾਂ। ਔੜ ਤੋਂ ਫਿਲੌਰ ਰੋਡ ਤੇ ਪੈ ਜਾਂਦਾ ਹੈ ਪਿੰਡ ਭਾਰ ਸਿੰਘਪੁਰ, ਲਸਾੜਾ ਦੇ ਨਜ਼ਦੀਕ ਹੈ, ਜਿੱਥੇ ਕਿਸਾਨਾਂ ਦੀ ਸਤਾਰਾਂ ਏਕੜ ਜਿਹੜੀ ਕਣਕ ਹੈ ਸੜ ਕੇ ਸੁਆਹ ਹੋ ਜਾਣ ਦਾ ਸਮਾਚਾਰ ਸਾਨੂੰ ਪ੍ਰਾਪਤ ਹੋਇਆ ਹੈ। ਇਹ ਅੱਗ ਕਿਵੇਂ ਲੱਗਦੀ ਹੈ ਔਰ ਕਿਸਾਨਾਂ ਦੀ ਮੰਗ ਕੀ ਹੈ, ਦਿਖਾਉਂਦੇ ਹਾਂ ਤੁਹਾਨੂੰ ਸਟਾਫ ਰਿਪੋਰਟਰ ਬੱਗਾ ਸਿਲਕਿਆਣਾ ਦੀ ਵਿਸ਼ੇਸ਼ ਰਿਪੋਰਟ।
PB Today channel ਤੇ ਤੁਹਾਡਾ ਸਵਾਗਤ ਹੈ। ਔੜ ਤੋਂ ਫਿਲੌਰ ਰੋਡ ਤੇ ਲਸਾੜਾ ਦੇ ਨਜ਼ਦੀਕ ਪੈਂਦੇ ਪਿੰਡ ਭਾਰ ਸਿੰਘਪੁਰ ਵਿਖੇ ਕਣਕ ਦੇ ਖੇਤਾਂ ਵਿੱਚ ਅੱਗ ਲੱਗ ਗਈ, ਜਿਸ ਨਾਲ ਦੇਖਦਿਆਂ ਹੀ ਦੇਖਦਿਆਂ ਕਿਸਾਨਾਂ ਦੀ ਸਤਾਰਾਂ ਖੇਤ ਕਣਕ ਦੀ ਪੱਕੀ ਫਸਲ ਸੜ ਕੇ ਸਵਾਹ ਹੋ ਗਈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਅਜੀਤ ਸਿੰਘ ਵਾਸੀ ਭਾਰ ਸਿੰਘਪੁਰ ਨੇ ਦੱਸਿਆ ਕਿ ਉਸ ਦੀ ਫਸਲ ਨੂੰ ਕੰਬਾਈਨ ਮਸ਼ੀਨ ਨਾਲ ਵੱਢਿਆ ਜਾ ਰਿਹਾ ਸੀ, ਜੋ ਉੱਪਰੋਂ ਲੰਘਦੀ ਚੌਵੀ ਘੰਟੇ ਵਾਲੀ ਬਿਜਲੀ ਦੀਆਂ ਤਾਰਾਂ ਨਾਲ ਟਕਰਾ ਗਈ, ਜਿਸ ਵਿੱਚੋਂ ਨਿਕਲੇ ਚੰਗਿਆੜਿਆਂ ਨਾਲ ਖੜੀ ਕਣਕ ਦੀ ਫਸਲ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਸਨੇ ਇਹ ਵੀ ਦੱਸਿਆ ਕਿ ਅੱਗ ਬੁਝਾਉਣ ਵਿੱਚ ਲਾਗਲੇ ਪਿੰਡਾਂ ਦੇ ਲੋਕਾਂ ਨੇ ਆਪਣੇ ਟਰੈਕਟਰ ਅਤੇ ਹੋਰ ਸਾਧਨ ਲਿਆ ਕੇ ਅੱਗ ਤੇ ਕਾਬੂ ਪਾਇਆ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਸ ਵਕਤ ਆਈਆਂ ਜਦੋਂ ਕਿਸਾਨਾਂ ਦੀ ਫਸਲ ਸੜ ਕੇ ਸੁਆਹ ਹੋ ਚੁੱਕੀ ਸੀ। ਦੇਖਦੇ ਹਾਂ ਇਸ ਘਟਨਾ ਦੀ ਪੂਰੀ ਰਿਪੋਰਟ।
ਨਾਮ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਖੇਤਾਂ ਨੂੰ?
ਨੁਕਸਾਨ ਹੋਣਾ ਜੀ ਸਤਾਰਾਂ ਖੇਤ ਦਾ ਨੁਕਸਾਨ ਜੀ।
ਅੱਛਾ ਜੀ।
ਹਾਂਜੀ, ਸਤਾਰਾਂ ਖੇਤ ਦਾ ਲਗਭਗ ਨੁਕਸਾਨ ਹੈਗਾ ਜੀ ਇਹ।
ਇਹ ਇੱਕੋ ਬੰਦੇ ਦੇ ਖੇਤ ਸੀ?
ਨਹੀਂ, ਦੋ ਤਿੰਨਾਂ ਘਰਾਂ ਦੇ ਆ ਜੀ ਇਹ।
ਅੱਛਾ ਜੀ।
ਦੋ ਤਿੰਨਾਂ ਦਾ, ਬਾਕੀ ਮੱਕੀ ਦਾ ਨੁਕਸਾਨ ਵੀ ਮੁੰਡੇ ਦਾ ਹੋਇਆ, ਦੋ ਖੇਤ ਦਾ ਮੱਕੀ ਦਾ ਨੁਕਸਾਨ ਵੀ ਹੈਗਾ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ?
ਨਹੀਂ, ਮੌਕੇ ਤੇ ਨਹੀਂ, ਬਾਅਦ ਚ ਆਈਆਂ ਜੀ, ਜਦੋਂ ਇੱਧਰੋਂ ਅੱਗ ਦੂਰ ਚਲੇ ਗਏ ਫੇਰ ਆਈਆਂ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਜੋ ਕਿਸੇ ਦਾ ਖਰਚਾ ਹੋਇਆ ਆ, ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਸਾਨੂੰ ਤਾਂ ਪ੍ਰਸ਼ਾਸਨ ਤੇ ਇਹ ਹੀ ਦੂਜਾ ਹੈ ਜੀ, ਉਹਨਾਂ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਵਿਚਾਰੇ ਮਿਲਣਾ ਚਾਹੀਦਾ ਜ਼ਰੂਰ ਇਹ।
ਤੇ ਜਿੱਦਾਂ ਤੁਸੀਂ ਦੱਸਿਆ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਆਈਆਂ, ਤਾਂ ਅੱਗ ਤੇ ਕਾਬੂ ਕਿੱਦਾਂ ਪਾਇਆ ਗਿਆ?
ਅੱਗ ਤੇ ਕਾਬੂ ਪਾਇਆ ਜੀ, ਮੁੰਡੇ ਟਰੈਕਟਰ ਲੈ ਕੇ ਆ ਗਿਆ, ਪੈਂਤੀ ਪੱਚੀ ਪੱਚੀ ਟਰੈਕਟਰ ਆ ਗਿਆ ਜੀ।
ਅੱਛਾ।
ਉਹਨੇ ਮੁੰਡਿਆਂ ਨੇ ਪਰਵਾਹ ਨਹੀਂ ਰੱਖੀ, ਆਪਣੀ ਜਾਨ ਦੀ ਨਾ ਮੱਛੀ ਦੀ ਜਾਨ ਦੀ ਪਰਵਾਹ ਰੱਖੀ।
ਠੀਕ।
ਉਹਨੇ ਅੱਗ ਦੇ ਵਿੱਚੇ ਟਰੈਕਟਰ ਚਲਾਏ ਆ ਜੀ, ਅੱਗ ਦਾ ਕਾਬੂ ਕਰ ਲਿਆ ਤਾਂ ਅੱਗ ਦਾ ਬਚਾਅ ਹੋਇਆ।
ਠੀਕ।
ਅਸੀਂ ਖੁਦ ਕੋਲ ਮੌਜੂਦ ਖੜੇ ਆ, ਜਿੱਦਾਂ ਮੁੰਡਿਆਂ ਕੇ ਉੱਦਾਂ ਟਰੈਕਟਰ ਲੈ ਕੇ ਘੁੰਮਦੇ ਰਹੇ ਵਿਚਾਰੇ, ਤਾਂ ਬਚਾਅ ਹੋਇਆ ਜੀ ਅੱਗ ਦਾ।
ਠੀਕ।
ਹਾਂਜੀ।
ਬਜ਼ੁਰਗੋ, ਕੀ ਨਾਂ ਹੈ ਜੀ?
ਨਾ ਅਜੀਤ ਸਿੰਘ ਆ ਜੀ।
ਆ ਬਜ਼ੁਰਗੋ, ਪਤਾ ਲੱਗਾ ਖੇਤਾਂ ਨੂੰ ਅੱਗ ਲੱਗ ਗਈ, ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕਾਰਨ ਹੈ?
ਨੁਕਸਾਨ ਹੋ ਗਿਆ ਜੀ, ਅੱਠਾਂ ਖੇਤਾਂ ਦਾ ਹੋ ਗਿਆ। ਹੋਇਆ ਕਬੈਨ ਨਾਲ ਆ, ਕਬੈਨ ਨੂੰ ਅੱਗ ਪ- ਆ- ਉਹ ਤੋਂ ਚ- ਟੱਚ ਹੋਈ ਤਾਰ।
ਅੱਛਾ, ਆ ਜਿਹੜੀਆਂ ਤਾਰਾਂ ਉੱਤੇ ਬਿਜਲੀ ਦੀਆਂ, ਉਹ ਕੰਪੈਨ ਨਾਲ ਲੱਗ ਗਈ, ਉਹਦੇ ਨਾਲ ਨੁਕਸਾਨ ਹੋਇਆ?
ਹਾਂ ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਕਿੰਨੇ ਖੇਤ ਤੁਹਾਡੇ ਸੜ ਕੇ ਸਵਾਹ ਹੋ ਗਏ?
ਸਾਡੇ ਅੱਠ ਖੇਤ ਪੂਰੇ ਦੇ ਪੂਰੇ ਹਨ, ਪੱਧਰੇ ਹੋ ਗਏ।
ਅੱਛਾ, ਹੋਰ ਵੀ ਕਿਸੇ ਦੇ ਨਾਲ ਜਲੇ ਆ ਜੀ?
ਹੋਰ ਹੈਗੇ, ਹੋਰ ਆ- ਪਿੱਛੇ ਆ, ਉਹ ਮਗਰ ਆ, ਇਧਰੋਂ ਮੋਹਰੇ ਹੋ ਰਿਹਾ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਹਾਂਜੀ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਵੀ ਸਾਨੂੰ ਹੁਣ ਜੋ ਖਰਚ ਪਾਣੀ ਉਹ ਮਿਲਣਾ ਚਾਹੀਦਾ ਸਾਰਾ।